ਅੱਜ ਦੀ ਇਹ ਵੀਡੀਓ ਪਤੀ ਪਤਨੀ ਦੇ ਪਿਆਰ ਦੀ ਅਨੋਖੀ ਮਿਸਾਲ ਦੀ ਕਹਾਣੀ ਹੈ, ਜਿੱਥੇ ਇੱਕ ਪਤੀ ਬਿਮਾਰ ਹੁੰਦਾ ਹੈਗਾ, ਬਿਮਾਰ ਇਸ ਹੱਦ ਤੱਕ ਹੁੰਦਾ ਹੈ ਕਿ ਉਸ ਦੀਆਂ ਕਿਡਨੀਆਂ ਫੇਲ ਹੋ ਜਾਂਦੀਆਂ ਹੈਗੀਆਂ। ਪਤਨੀ ਇੱਕ ਅਜਿਹਾ ਫੈਸਲਾ ਕਰਦੀ ਹੈ ਕਿ ਆਪਣੀ ਕਿਡਨੀ ਦੇਣ ਦਾ ਫੈਸਲਾ ਕਰਨ ਤੋਂ ਬਾਅਦ ਟਰਾਂਸਪਲਾਂਟ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਪੈਸਿਆਂ ਦੀ ਕਮੀ ਕਰਕੇ ਇਹ ਟਰਾਂਸਪਲਾਂਟ ਨਹੀਂ ਹੁੰਦਾ। ਪਤੀ ਜਾਂ ਪਤਨੀ ਤੇ ਕੋਈ ਦਿੱਕਤ ਆਉਂਦੀ ਹੈ ਤਾਂ ਦੋਨੇ ਜਿਹੜੇ ਇੱਕ ਦੂਜੇ ਦਾ ਸਾਥ ਛੱਡ ਦਿੰਦੇ ਹੈ। ਜਿਸ ਤਰ੍ਹਾਂ ਦੇ ਆਪਾਂ ਮਾਮਲੇ ਅੱਜ ਕੱਲ੍ਹ ਦੇਖਦੇ ਹਾਂ ਕਿ ਲੋਕਾਂ ਦੇ ਵਿੱਚ ਲੜਾਈ ਝਗੜਾ ਜਾਂ ਤਲਾਕ ਤੱਕ ਜਿਹੜੇ ਮਾਮਲੇ ਪਹੁੰਚ ਜਾਂਦੇ, ਤੁਹਾਡੇ ਦਿਲ 'ਚ ਕਿਵੇਂ ਆਇਆ ਫਿਰ ਇਹ ਫੈਸਲਾ ਕਰਨ ਦਾ ਕਿ ਤੁਸੀਂ ਆਪਣੀ ਕਿਡਨੀ ਦੇ ਕੇ ਜਿਹੜੇ ਹੈਗੇ ਆਪਦੇ ਪਤਨੀ ਦੀ ਪਤੀ ਦੀ ਜਿਹੜੀ ਜਾਨ ਵੀ ਬਚਾਓਗੇ ਤੇ ਨਾਲ ਰਹਿਣ ਦਾ ਜਿਹੜਾ ਤੁਹਾਡਾ ਇੱਕ ਸੁਪਨਾ ਹੈ?
ਕਿਉਂਕਿ ਘਰ ਵਾਲੇ ਨਾਲ ਘਰ ਵਾਲੀ ਹੁੰਦੀ ਆ, ਇਸ ਕਰਕੇ ਵੀ ਇਹ ਠੀਕ ਹੋਣਗੇ ਤਾਂ ਅਸੀਂ ਵੀ ਇਹਨਾਂ ਨਾਲ ਹੀ ਹੈਗਾ ਸਾਡਾ ਘਰ, ਵੈਸੇ ਕੋਈ ਘਰ ਨਹੀਂ ਹੈਗਾ। ਇਹਨਾਂ ਦੇ ਡਾਇਲਸਿਸ ਹੁੰਦੀ ਆ, ਪਰ ਬਹੁਤ ਜ਼ਿਆਦਾ ਇਹਨਾਂ ਨੂੰ ਤਕਲੀਫ ਹੁੰਦੀ ਆ, ਸਾਡੇ ਕੋਲੋਂ ਵੇਖੀ ਨਹੀਂ ਜਾਂਦੀ ਇਹਨਾਂ ਦੀ ਤਕਲੀਫ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦਾ ਇਲਾਜ ਜਲਦੀ ਤੋਂ ਜਲਦੀ ਕਰਵਾਇਆ ਜਾਵੇ। ਜਿੰਨਾ ਹੀ ਅਸੀਂ ਕਮਾਉਂਦੇ ਹਾਂ ਉਨਾ ਹੀ ਇਹਨਾਂ ਤੋਂ ਰਿਸ਼ਤੇਦਾਰਾਂ ਨੇ ਵੀ ਬਹੁਤ ਸਾਡੇ 'ਤੇ ਪੈਸਾ ਲਾਇਆ ਹੈ, ਪਰ ਹੁਣ ਤਾਂ ਬਹੁਤ ਜ਼ਿਆਦਾ ਹੱਥ ਤੰਗ ਹੈ ਕਿ ਸਾਡੀ ਰੋਟੀ ਵੀ ਘਰ ਵਿੱਚ ਨਹੀਂ ਬਣਦੀ ਹੈਗੀ। ਅਸੀਂ ਸਾਰਿਆਂ ਨੂੰ ਹੀ ਕਹਿੰਦੇ ਹੈਗੇ ਵੀ ਸਾਡੀ ਮਦਦ ਕਰੋ ਰਲ ਕੇ, ਜੋ ਵੀ ਸਾਨੂੰ ਲੱਗਦਾ ਵੀ ਸੰਸਥਾ ਵਾਲੇ ਕੁਛ ਕਰ ਸਕਦੇ, ਅਸੀਂ ਹਰੇਕ ਕੋਲ ਜਾਂਦੇ ਹਾਂ ਵੀ ਮਿੰਨਤ ਕਰਦੇ ਹਾਂ ਵੀ ਸਾਡਾ ਇਲਾਜ ਕਰਵਾਓ ਜਿਵੇਂ ਵੀ ਹੁੰਦਾ।
ਤੁਹਾਡੇ ਮਨ 'ਚ ਡਰ ਨਹੀਂ ਆਇਆ ਜਦੋਂ ਸੋ- ਤੁਸੀਂ ਸੋਚਿਆ ਕਿ ਮੈਂ ਆਪਣੀ ਕਿਡਨੀ ਜਿਹੜੀ ਆਪਦੇ ਪ- ਘਰ ਵਾਲੇ ਨੂੰ ਦੇਣੀ?
ਨਹੀਂ ਜੀ, ਇਹ ਠੀਕ ਰਹਿਣਗੇ, ਇਹਨਾਂ ਨਾਲ ਹੀ ਅਸੀਂ ਹਾਂ। ਜੇ ਇਹ ਨਾ ਹੋਣਗੇ ਤਾਂ ਸਾਡੀ ਜਿਉਣ ਦਾ ਕੀ ਫਾਇਦਾ ਹੈਗਾ। ਇਹਨਾਂ ਦੇ ਪਹਿਲਾਂ ਪੱਥਰੀਆਂ ਸੀਗੀਆਂ, ਪੱਥਰੀਆਂ ਤੋਂ ਬਾਅਦ ਇਹਨਾਂ ਨੂੰ ਯਕਦਮ ਹੀ ਬੁਖਾਰ ਚੜ੍ਹਨ ਲੱਗ ਗਿਆ ਅਤੇ ਬੁਖਾਰ ਤੋਂ ਬਾਅਦ ਅਸੀਂ ਟੈਸਟ ਕਰਾਏ ਅਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਗੁਰਦੇ ਕੰਮ ਨਹੀਂ ਕਰਦੇ।
ਘਰ 'ਚ ਕੌਣ ਕੌਣ ਹੈਗਾ, ਬੱਚੇ ਕਿੰਨੇ?
ਮੁੰਡਾ ਸਾਡਾ ਇੱਕ ਹੀ ਹੈ, ਉਹ ਨੌਵੀਂ ਕਲਾਸ 'ਚ ਪੜ੍ਹਦਾ ਹੈ। ਇਹ ਆਪ ਹੀ ਕਮਾਉਂਦੇ ਸੀਗੇ, ਪਰ ਹੁਣ ਇਹ ਬਿਲਕੁਲ ਹੀ ਮੰਜੇ 'ਤੇ ਹੈਗੇ ਆ, ਕੋਈ ਕੰਮ ਨਹੀਂ ਕਰਦੇ ਹੁਣ। ਪੈਸੇ ਨਹੀਂ ਸਾਡੇ ਕੋਲ ਹੈਗੇ, ਜਿੰਨੇ ਵੀ ਸੀ ਅਸੀਂ ਇਲਾਜ 'ਤੇ ਲਾ ਚੁੱਕੇ ਹਾਂ। ਬਸ ਇੱਕ ਸਾਡੇ ਕੋਲ ਮਕਾਨ ਹੀ ਹੈ, ਅਸੀਂ ਇਹ ਵੀ ਸੋਚਦੇ ਹਾਂ ਵੀ ਵੇਚ ਕੇ ਇਹਨਾਂ ਦਾ ਇਲਾਜ ਕਰਵਾ ਲਈਏ। ਖਿਆਲ ਤਾਂ ਮਨ ਵਿੱਚ ਬਹੁਤ ਆਉਂਦੇ ਆ, ਪਰ ਰੱਬ ਦੇ ਅੱਗੇ ਅਰਦਾਸ ਕਰਦੇ ਹੁੰਦੇ ਆ ਵੀ ਰੱਬਾ ਬਸ ਚਾਹੇ ਠੀਕ ਰਹਿਣ ਚਾਹੇ ਮੰਜੇ 'ਤੇ ਬੈਠੇ ਰਹਿਣ, ਬਸ ਸਾਡੇ ਸਾਹਮਣੇ ਰਹਿਣ। ਬਸ ਸਾਡੀ ਰੱਬ ਅੱਗੇ ਇਹੀ ਅਰਦਾਸ ਕਰਦੇ ਆ ਵੀ ਰੱਬਾ ਸਾਨੂੰ ਇਹਨਾਂ ਨੂੰ ਠੀਕ ਕਰੋ, ਜਿਵੇਂ ਮਰਜ਼ੀ ਕਰੋ।
ਕਦੋਂ ਤੱਕ ਕਿਹਾ ਡਾਕਟਰਾਂ ਨੇ ਕਿ ਮਤਲਬ ਇਹ ਟਰਾਂਸਪਲਾਂਟ ਹੋ ਜਾਏਗਾ ਜਾਂ ਕਿੰਨਾ ਪੈਸਾ ਜਿਹੜਾ ਉੱਤੇ ਖਰਚ?
ਉਹਨਾਂ ਨੇ ਕਿਹਾ ਵੀ ਬਾਰਾਂ ਲੱਖ ਆਏਗਾ, ਬਾਕੀ ਟੈਸਟਾਂ ਦੇ ਅਲੱਗ ਹੋਣਗੇ ਖਰਚਾ।
ਰਾਜਵਿੰਦਰ ਜੀ, ਕੀ ਹੈ ਕਿ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਜਿਹੜੀ ਹੈਗੀ ਕਿਡਨੀਆਂ ਫੇਲ ਹੋ ਰਹੀਆਂ ਜਾਂ ਇਸ ਤਰ੍ਹਾਂ ਦੀ ਤਕਲੀਫ?
ਸਰ, ਮੂੰਹ 'ਤੇ ਸੋਜ ਆਈ ਸੀ, ਟੈਸਟ ਕਰਵਾਇਆ, ਉਦੋਂ ਪਤਾ ਲੱਗਿਆ ਹੈਗਾ ਜੀ। ਡਾਕਟਰ ਸਾਹਿਬ ਕਹਿੰਦੇ ਕਹਿੰਦੇ ਵੀ ਇਨਫੈਕਸ਼ਨ ਹੈਗੀ ਹੈ ਗੁਰਦਿਆਂ ਦੀ, ਅਤੇ ਫਿਰ ਇਲਾਜ ਕਰਵਾਉਣਾ ਸ਼ੁਰੂ ਕੀਤਾ ਹੈਗਾ ਜੀ।
ਅੱਜ ਦੀ ਇਹ ਵੀਡੀਓ ਪਤੀ ਪਤਨੀ ਦੇ ਪਿਆਰ ਦੀ ਅਨੋਖੀ ਮਿਸਾਲ ਦੀ ਕਹਾਣੀ ਹੈ। ਕਹਾਣੀ ਹੈਗੀ Abohar ਦੇ ਸੀਡ ਫਾਰਮ ਪੱਕਾ ਪਿੰਡ ਦੀ, ਜਿੱਥੇ ਇੱਕ ਪਤੀ ਬਿਮਾਰ ਹੁੰਦਾ ਹੈਗਾ। ਬਿਮਾਰ ਇਸ ਹੱਦ ਤੱਕ ਹੁੰਦਾ ਹੈ ਕਿ ਉਸ ਦੀਆਂ ਕਿਡਨੀਆਂ ਫੇਲ ਹੋ ਜਾਂਦੀਆਂ ਹੈਗੀਆਂ। ਇਲਾਜ ਕੀਤਾ ਜਾਂਦਾ ਹੈ, ਲੇਕਿਨ ਪੈਸਾ ਖਰਚ ਹੋਣ ਤੋਂ ਬਾਅਦ ਕਿਡਨੀ ਟਰਾਂਸਪਲਾਂਟ ਦੇ ਲਈ ਕਿਡਨੀ ਦਾ ਇੰਤਜ਼ਾਮ ਨਹੀਂ ਹੁੰਦਾ, ਪੈਸੇ ਨਹੀਂ ਹੁੰਦੇ, ਤਾਂ ਪਤਨੀ ਇੱਕ ਅਜਿਹਾ ਫੈਸਲਾ ਕਰਦੀ ਹੈ ਕਿ ਆਪਣੀ ਕਿਡਨੀ ਦੇਣ ਦਾ ਫੈਸਲਾ ਕਰਨ ਤੋਂ ਬਾਅਦ ਟਰਾਂਸਪਲਾਂਟ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਪੈਸਿਆਂ ਦੀ ਕਮੀ ਕਰਕੇ ਇਹ ਟਰਾਂਸਪਲਾਂਟ ਨਹੀਂ ਹੁੰਦਾ। ਹੁਣ ਪਤੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈਗਾ ਤੇ ਉੱਥੇ ਹੀ ਪਤਨੀ ਪੈਸਿਆਂ ਦੀ ਮਦਦ ਲਈ ਲੋਕਾਂ ਤੱਕ ਗੁਹਾਰ ਲਾ ਰਹੀ ਹੈ। ਪੂਰੀ ਕਹਾਣੀ ਕੀ ਹੈ, ਇਹ ਪੂਰੀ ਉਹਨਾਂ ਦੀ ਜ਼ੁਬਾਨੀ ਸੁਣਦੇ ਹੈਗੇ। ਕੀ ਹੈ ਕਿ ਜੀ, ਕੀ ਨਾਮ ਕੀ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਕੁਲਵੰਤ ਕੌਰ ਹੈ, ਅਸੀਂ ਸੀਡ ਫਾਰਮ ਦੇ ਰਹਿਣ ਵਾਲੇ ਹਾਂ।
ਕੀ ਹੋਇਆ ਕੀ ਹੈ ਤੁਹਾਡੇ ਪਤੀ ਨੂੰ? ਕਿਹਾ ਜਾਂਦਾ ਹੈਗਾ ਕਿ ਇਹਨਾਂ ਦੀਆਂ ਜਿਹੜੀਆਂ ਕਿਡਨੀਆਂ ਖਰਾਬ ਹੋ ਗਈਆਂ ਤੇ ਤੁਸੀਂ ਇੱਕ ਬਹੁਤ ਵੱਡਾ ਫੈਸਲਾ ਕੀਤਾ ਹੈ ਕਿ ਆਪਣੀ ਜਿਹੜੀ ਕਿਡਨੀ ਹੈਗੀ ਉਹ ਇਹਨਾਂ ਨੂੰ ਦਾਨ ਦੇਣ ਦੀ ਕੋਸ਼ਿਸ਼।
ਹਾਂਜੀ, ਅਸੀਂ ਕਹਿੰਦੇ ਹਾਂ ਇਹ ਠੀਕ ਹੋ ਜਾਣ, ਵੀ ਸਾਡੇ ਨਾਲ ਰਹਿਣ।
ਕੀ ਹੈ, ਕਦੋਂ ਤੋਂ ਅ, ਜਿਹੜਾ ਇਸ ਤਰ੍ਹਾਂ ਦੀ ਜਿਹੜੀ ਬਿਮਾਰੀ ਹੋਈ ਹੈ, ਕਿ ਖਰਾਬ ਕਿਵੇਂ ਹੋਈ?
ਇਹਨਾਂ ਦੇ ਪਹਿਲਾਂ ਪੱਥਰੀਆਂ ਸੀਗੀਆਂ, ਪੱਥਰੀਆਂ ਤੋਂ ਬਾਅਦ ਇਹਨਾਂ ਨੂੰ ਯਕਦਮ ਹੀ ਬੁਖਾਰ ਚੜ੍ਹਨ ਲੱਗ ਗਿਆ ਅਤੇ ਬੁਖਾਰ ਤੋਂ ਬਾਅਦ ਅਸੀਂ ਟੈਸਟ ਕਰਾਏ ਅਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਗੁਰਦੇ ਕੰਮ ਨਹੀਂ ਕਰਦੇ। ਉਸ ਤੋਂ ਬਾਅਦ ਤਿੰਨ ਸਾਲ ਹੋ ਗਏ ਵੀ ਇਹਨਾਂ ਦੀਆਂ ਦਵਾਈਆਂ ਚੱਲਦੀਆਂ ਨੇ, ਹੁਣ ਤਾਂ ਇਹ ਜਮਾਂ ਹੀ ਇਹਨਾਂ ਦੀਆਂ ਕਿਡਨੀਆਂ ਬਿਲਕੁਲ ਹੀ ਕੰਮ ਨਹੀਂ ਕਰਦੀਆਂ।
ਕੀ ਕੰਮ ਕੀ ਕਰਦੇ ਹੈ, ਘਰ 'ਚ ਕੌਣ ਕੌਣ ਹੈਗਾ, ਬੱਚੇ ਕਿੰਨੇ?
ਮੁੰਡਾ ਸਾਡਾ ਇੱਕ ਹੀ ਹੈ, ਉਹ ਨੌਵੀਂ ਕਲਾਸ 'ਚ ਪੜ੍ਹਦਾ ਹੈ। ਇਹ ਆਪ ਹੀ ਕਮਾਉਂਦੇ ਸੀਗੇ, ਪਰ ਹੁਣ ਇਹ ਬਿਲਕੁਲ ਹੀ ਮੰਜੇ 'ਤੇ ਹੈਗੇ ਆ, ਕੋਈ ਕੰਮ ਨਹੀਂ ਕਰਦੇ ਹੁਣ।
ਕਿਵੇਂ ਚੱਲਦਾ ਹੈ? ਕਹਿੰਦੇ ਹੈਗੇ ਕਿ ਤੁਸੀਂ ਬਹੁਤ ਵੱਡਾ ਫੈਸਲਾ ਕੀਤਾ ਕਿ ਆਪਣਾ ਜਿਹੜਾ ਹੈਗਾ ਅ, ਕਿਡਨੀ ਜਿਹੜੀ ਦੇਣ ਦੀ ਸੋਚ ਲਿਆ ਹੈ ਕਿ ਇਹਨਾਂ ਨੂੰ ਦੇਵਾਂਗੇ, ਪਤੀ ਦੀ ਜਾਨ ਬਚਾਵਾਂਗੇ, ਲੇਕਿਨ ਜਿਹੜਾ ਹੈਗਾ ਪੈਸੇ ਦੀ ਜਿਹੜੀ ਕਮੀ ਹੈ ਜਿਹੜੀ ਉਹ ਸਾਹਮਣੇ ਆ।
ਪੈਸੇ ਨਹੀਂ ਸਾਡੇ ਕੋਲ ਹੈਗੇ, ਜਿੰਨੇ ਵੀ ਸੀ ਅਸੀਂ ਇਲਾਜ 'ਤੇ ਲਾ ਚੁੱਕੇ ਹਾਂ। ਬਸ ਇੱਕ ਸਾਡੇ ਕੋਲ ਮਕਾਨ ਹੀ ਹੈ, ਅਸੀਂ ਇਹ ਵੀ ਸੋਚਦੇ ਹਾਂ ਵੀ ਵੇਚ ਕੇ ਇਹਨਾਂ ਦਾ ਇਲਾਜ ਕਰਵਾ ਲਈਏ।
ਤੇ ਜੇ ਇਲਾਜ ਕਰਾ ਲਿਆ ਮਕਾਨ ਵੇਚ ਕੇ, ਤੇ ਫਿਰ ਕਰੋਗੇ ਕੀ, ਰਹੋਗੇ ਕਿੱਥੇ?
ਫਿਰ ਉਸ ਤੋਂ ਬਾਅਦ ਤਾਂ ਠੀਕ ਹੋਣਗੇ, ਉਸ ਤੋਂ ਬਾਅਦ ਹੀ ਵੇਖਾਂਗੇ ਵੀ ਕੀ ਹੁੰਦਾ ਹੈ ਅਤੇ ਕੀ ਨਹੀਂ ਹੁੰਦਾ।
ਕੀ ਆਉਂਦਾ ਦਿਲ ਦੇ ਵਿੱਚ, ਕੀ ਆਉਂਦਾ ਕਿ ਇਹ ਬਿਮਾਰ ਹੈ, ਇਸ ਹੱਦ ਤੱਕ ਹੈ ਕਿ ਮਤਲਬ ਇਹਨਾਂ ਦੀ ਸਥਿਤੀ ਬੇਹੱਦ ਜਿਹੜੀ ਨਾਜ਼ੁਕ ਹੈ, ਕਿ ਡਾਕਟਰ ਕੀ ਕਹਿੰਦੇ?
ਡਾਕਟਰ ਤਾਂ ਕਹਿੰਦੇ ਆ ਵੀ ਤੁਸੀਂ ਕਿਡਨੀ ਬਦਲਾ ਲਓ, ਹੋਰ ਇਹਦਾ ਕੋਈ ਇਲਾਜ ਨਹੀਂ ਹੈਗਾ। ਇਹਨਾਂ ਦੇ ਡਾਇਲਸਿਸ ਹੁੰਦੀ ਆ, ਪਰ ਬਹੁਤ ਜ਼ਿਆਦਾ ਇਹਨਾਂ ਨੂੰ ਤਕਲੀਫ ਹੁੰਦੀ ਆ, ਸਾਡੇ ਕੋਲੋਂ ਵੇਖੀ ਨਹੀਂ ਜਾਂਦੀ ਇਹਨਾਂ ਦੀ ਤਕਲੀਫ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦਾ ਇਲਾਜ ਜਲਦੀ ਤੋਂ ਜਲਦੀ ਕਰਵਾਇਆ ਜਾਵੇ।
ਬਿਲਕੁਲ ਹੈ, ਤੁਸੀਂ ਪਤਨੀ ਹੋਣ ਦਾ ਇੱਕ ਫਰਜ਼ ਨਿਭਾ ਰਹੇ ਹੋ, ਇਹਨਾਂ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ, ਘਰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਬੱਚਾ ਵੀ ਹੈਗਾ। ਕਿੰਨਾ ਪੈਸਾ ਲੱਗ ਗਿਆ ਹੁਣ?
ਬਹੁਤ, ਜਿੰਨਾ ਹੀ ਅਸੀਂ ਕਮਾਉਂਦੇ ਹਾਂ ਉਨਾ ਹੀ ਇਹਨਾਂ ਤੋਂ ਰਿਸ਼ਤੇਦਾਰਾਂ ਨੇ ਵੀ ਬਹੁਤ ਸਾਡੇ 'ਤੇ ਪੈਸਾ ਲਾਇਆ ਹੈ, ਪਰ ਹੁਣ ਤਾਂ ਬਹੁਤ ਜ਼ਿਆਦਾ ਹੱਥ ਤੰਗ ਹੈ ਕਿ ਸਾਡੀ ਰੋਟੀ ਵੀ ਘਰ ਵਿੱਚ ਨਹੀਂ ਬਣਦੀ ਹੈਗੀ।
ਫਿਰ ਕੀ ਕਰਦੇ ਹੋ, ਕਿਵੇਂ ਕਰਦੇ ਹੋ ਘਰ ਦਾ ਗੁਜ਼ਾਰਾ? ਇਹਨਾਂ ਦੀਆਂ ਦਵਾਈਆਂ ਬਹੁਤ ਮਹਿੰਗੀਆਂ ਹੋਣੀਆਂ, ਇਲਾਜ ਵਾਸਤੇ ਤੁਸੀਂ ਜਾਂਦੇ ਹੋ, ਡਾਇਲਸਿਸ ਕਰਵਾਉਂਦੇ ਹੋ।
ਅਸੀਂ ਸਾਰਿਆਂ ਨੂੰ ਹੀ ਕਹਿੰਦੇ ਹੈਗੇ ਵੀ ਸਾਡੀ ਮਦਦ ਕਰੋ ਰਲ ਕੇ, ਜੋ ਵੀ ਸਾਨੂੰ ਲੱਗਦਾ ਵੀ ਸੰਸਥਾ ਵਾਲੇ ਕੁਛ ਕਰ ਸਕਦੇ, ਅਸੀਂ ਹਰੇਕ ਕੋਲ ਜਾਂਦੇ ਹਾਂ ਵੀ ਮਿੰਨਤ ਕਰਦੇ ਹਾਂ ਵੀ ਸਾਡਾ ਇਲਾਜ ਕਰਵਾਓ ਜਿਵੇਂ ਵੀ ਹੁੰਦਾ।
ਕੋਈ ਆਇਆ, ਕੋਈ ਮਦਦ ਵਾਸਤੇ ਆਇਆ? ਸਰਕਾਰ ਤੱਕ ਪਹੁੰਚ ਕੀਤੀ, ਕਿਸੇ ਅਧਿਕਾਰੀ ਤੱਕ, ਕਿਸੇ ਅਫਸਰ ਤੱਕ?
ਇਹ ਕੰਪਲੇਂਟ ਸੈਂਟਰ 'ਤੇ ਕੰਮ ਕਰਦੇ ਸੀਗੇ ਬਿਜਲੀ ਬੋਰਡ 'ਚ, ਉਹਨਾਂ ਨੂੰ ਅਸੀਂ ਕਿਹਾ ਹੈ ਵੀ ਸਾਡੀ ਮਦਦ ਕਰੋ, ਉਹਨਾਂ ਨੇ ਸਾਡੀ ਥੋੜ੍ਹੀ ਮੋਟੀ ਮਦਦ ਕੀਤੀ ਹੈ। ਬਾਕੀ ਜਿਹਦੇ ਕੋਲ ਵੀ ਅਸੀਂ ਜਾਂਦੇ ਹਾਂ ਥੋੜ੍ਹੀ ਥੋੜ੍ਹੀ ਸਾਰੇ ਸਾਡੀ ਮਦਦ ਕਰ ਦਿੰਦੇ ਆ।
ਪਰ ਹੱਲ ਹੈ ਨਹੀਂ ਉਹਦੇ ਨਾਲ, ਉਹਨੇ ਪੈਸਿਆਂ ਨਾਲ।
ਹਾਂਜੀ, ਕੋਈ ਹੱਲ ਨਹੀਂ ਹੈਗਾ, ਪਰ ਡਾਕਟਰ ਕਹਿੰਦੇ ਆ ਵੀ ਕਿਡਨੀ ਵਾਸਤੇ ਬਹੁਤ ਜ਼ਿਆਦਾ ਪੈਸਾ ਚਾਹੀਦਾ, ਪਰ ਉਹ ਸਾਡੇ ਕੋਲ ਪੈਸਾ ਨਹੀਂ ਹੈਗਾ।
ਤੁਹਾਡੇ ਮਨ 'ਚ ਡਰ ਨਹੀਂ ਆਇਆ ਜਦੋਂ ਤੁਸੀਂ ਸੋਚਿਆ ਕਿ ਮੈਂ ਆਪਣੀ ਕਿਡਨੀ ਜਿਹੜੀ ਆਪਦੇ ਘਰ ਵਾਲੇ ਨੂੰ ਦੇਣੀ?
ਨਹੀਂ ਜੀ, ਇਹ ਠੀਕ ਰਹਿਣਗੇ, ਇਹਨਾਂ ਨਾਲ ਹੀ ਅਸੀਂ ਹਾਂ। ਜੇ ਇਹ ਨਾ ਹੋਣਗੇ ਤਾਂ ਸਾਡੀ ਜਿਉਣ ਦਾ ਕੀ ਫਾਇਦਾ ਹੈਗਾ। ਇਸ ਕਰਕੇ ਅਸੀਂ ਸੋਚਦੇ ਹਾਂ ਵੀ ਅਸੀਂ ਪਰਿਵਾਰ 'ਚ ਇਕੱਠੇ ਰਹੀਏ। ਅਸੀਂ ਤਿੰਨ ਜਣੇ ਹੈਗੇ ਆ, ਸਾਡਾ ਮੁੰਡਾ ਵੀ ਹਜੇ ਛੋਟਾ ਹੈ, ਉਹ ਵੀ ਹਜੇ ਕਮਾ ਨਹੀਂ ਸਕਦਾ ਹੈਗਾ।
ਅਕਸਰ ਹੁੰਦਾ ਕਿ ਜਦੋਂ ਕੋਈ ਪਤੀ ਜਾਂ ਪਤਨੀ ਤੇ ਕੋਈ ਦਿੱਕਤ ਆਉਂਦੀ ਹੈ ਤਾਂ ਦੋਨੇ ਜਿਹੜੇ ਇੱਕ ਦੂਜੇ ਦਾ ਸਾਥ ਛੱਡ ਦਿੰਦੇ ਹੈ। ਜਿਸ ਤਰ੍ਹਾਂ ਦੇ ਆਪਾਂ ਮਾਮਲੇ ਅੱਜ ਕੱਲ੍ਹ ਦੇਖਦੇ ਹਾਂ ਕਿ ਲੋਕਾਂ ਦੇ ਵਿੱਚ ਲੜਾਈ ਝਗੜਾ ਜਾਂ ਤਲਾਕ ਤੱਕ ਜਿਹੜੇ ਮਾਮਲੇ ਪਹੁੰਚ, ਤੁਹਾਡੇ ਦਿਲ 'ਚ ਕਿਵੇਂ ਆਇਆ ਫਿਰ ਇਹ ਫੈਸਲਾ ਕਰਨ ਦਾ ਕਿ ਤੁਸੀਂ ਆਪਣੀ ਕਿਡਨੀ ਦੇ ਕੇ ਜਿਹੜੇ ਹੈਗੇ ਆਪਦੇ ਪਤਨੀ ਦੀ ਪਤੀ ਦੀ ਜਿਹੜੀ ਜਾਨ ਵੀ ਬਚਾਓਗੇ ਤੇ ਨਾਲ ਰਹਿਣ ਦਾ ਜਿਹੜਾ ਤੁਹਾਡਾ ਇੱਕ ਸੁਪਨਾ ਹੈ?
ਕਿਉਂਕਿ ਘਰ ਵਾਲੇ ਨਾਲ ਘਰ ਵਾਲੀ ਹੁੰਦੀ ਆ, ਇਸ ਕਰਕੇ ਵੀ ਇਹ ਠੀਕ ਹੋਣਗੇ ਤਾਂ ਅਸੀਂ ਵੀ ਇਹਨਾਂ ਨਾਲ ਹੀ ਹੈਗਾ ਸਾਡਾ ਘਰ, ਵੈਸੇ ਕੋਈ ਘਰ ਨਹੀਂ ਹੈਗਾ।
ਦਿਲ 'ਚ ਆਉਂਦਾ ਕਦੇ ਕਿ ਮਤਲਬ ਕੀ ਹੋ ਗਿਆ, ਸ਼ਾਇਦ ਪਤਾ ਨਹੀਂ ਕੀ ਹੋ ਜਾਏਗਾ?
ਖਿਆਲ ਤਾਂ ਮਨ ਵਿੱਚ ਬਹੁਤ ਆਉਂਦੇ ਆ, ਪਰ ਰੱਬ ਦੇ ਅੱਗੇ ਅਰਦਾਸ ਕਰਦੇ ਹੁੰਦੇ ਆ ਵੀ ਰੱਬਾ ਬਸ ਚਾਹੇ ਠੀਕ ਰਹਿਣ, ਚਾਹੇ ਮੰਜੇ 'ਤੇ ਬੈਠੇ ਰਹਿਣ, ਬਸ ਸਾਡੇ ਸਾਹਮਣੇ ਰਹਿਣ। ਬਸ ਸਾਡੀ ਰੱਬ ਅੱਗੇ ਇਹੀ ਅਰਦਾਸ ਕਰਦੇ ਆ ਵੀ ਰੱਬਾ ਸਾਨੂੰ ਇਹਨਾਂ ਨੂੰ ਠੀਕ ਕਰੋ, ਜਿਵੇਂ ਮਰਜ਼ੀ ਕਰੋ।
ਬੇਟੇ ਦੀ ਵੀ ਪਰੇਸ਼ਾਨੀ ਆਉਂਦੀ ਹੈ ਦਿਲ 'ਚ?
ਹਾਂਜੀ, ਉਹਨਾਂ ਦੀ ਪਰੇਸ਼ਾਨੀ ਆਉਂਦੀ ਹੈ ਵੀ ਕਦੇ ਅਸੀਂ ਕਿੱਥੇ ਹਸਪਤਾਲ ਰਹਿੰਦੇ ਹਾਂ, ਕਦੇ ਕਿੱਥੇ ਰਹਿੰਦੇ ਹਾਂ। ਇੱਕ ਦੋ ਦਿਨ ਘਰੇ ਆਏ, ਫਿਰ ਇਹ ਯਕਦਮ ਜ਼ਿਆਦਾ ਸੀਰੀਅਸ ਹੋ ਜਾਂਦੇ ਆ, ਫਿਰ ਸਾਨੂੰ ਲੈ ਕੇ ਜਾਣਾ ਪੈਂਦਾ।
ਕਦੋਂ ਤੱਕ ਕਿਹਾ ਡਾਕਟਰਾਂ ਨੇ ਕਿ ਮਤਲਬ ਇਹ ਟਰਾਂਸਪਲਾਂਟ ਹੋ ਜਾਏਗਾ ਜਾਂ ਕਿੰਨਾ ਪੈਸਾ ਜਿਹੜਾ ਉੱਤੇ ਖਰਚ ਹੋਏਗਾ?
ਉਹਨਾਂ ਨੇ ਕਿਹਾ ਵੀ ਬਾਰਾਂ ਲੱਖ ਆਏਗਾ, ਬਾਕੀ ਟੈਸਟਾਂ ਦੇ ਅਲੱਗ ਹੋਣਗੇ ਖਰਚਾ।
ਲੱਗਦਾ ਹੈ ਫਿਰ ਇੰਤਜ਼ਾਮ ਹੋ ਜਾਊਗਾ?
ਅਸੀਂ ਤਾਂ ਸਾਰਿਆਂ ਅੱਗੇ ਬੇਨਤੀ ਕਰਦੇ ਹਾਂ ਵੀ ਰਲ ਮਿਲ ਕੇ ਸਾਡਾ ਇਲਾਜ ਕਰਵਾਇਆ ਜਾਵੇ, ਬਸ ਸਾਡੀ ਇਹੀ ਕੋਸ਼ਿਸ਼ ਹੈ।
ਰਾਜਵਿੰਦਰ ਜੀ, ਕੀ ਹੈ ਕਿ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਜਿਹੜੇ ਹੈਗੇ ਕਿਡਨੀਆਂ ਫੇਲ ਹੋ ਰਹੀਆਂ ਜਾਂ ਇਸ ਤਰ੍ਹਾਂ ਦੀ ਤਕਲੀਫ ਹੈ?
ਸਰ, ਮੂੰਹ 'ਤੇ ਸੋਜ ਆਈ ਸੀਗੀ, ਟੈਸਟ ਕਰਵਾਇਆ, ਉਦੋਂ ਪਤਾ ਲੱਗਿਆ ਹੈਗਾ ਜੀ।
ਅੱਛਾ।
ਹਾਂਜੀ।
ਹੂੰ। ਫਿਰ ਕੀ ਕਹਿੰਦੇ ਡਾਕਟਰ?
ਡਾਕਟਰ ਸਾਹਿਬ ਕਹਿੰਦੇ ਕਹਿੰਦੇ ਵੀ ਇਨਫੈਕਸ਼ਨ ਹੈਗੀ ਹੈ ਗੁਰਦਿਆਂ ਦੀ, ਅਤੇ ਫਿਰ ਇਲਾਜ ਕਰਵਾਉਣਾ ਸ਼ੁਰੂ ਕੀਤਾ ਹੈਗਾ ਜੀ।
ਹੂੰ। ਤੁਹਾਡੀ ਪਤਨੀ ਨੇ ਜਿਹੜਾ ਫੈਸਲਾ ਕੀਤਾ ਹੈ, ਬਹੁਤ ਵੱਡਾ ਫੈਸਲਾ ਹੈ ਕਿ ਜਿਹੜੀ ਆਪਣੀ ਕਿਡਨੀ ਜਿਹੜੀ ਤੁਹਾਨੂੰ ਕਹੇਗਾ ਕਿ ਦੇਣਗੇ ਉਹ।
ਹਾਂਜੀ, ਅਤੇ ਇਹਨਾਂ ਦਾ ਹੀ ਧੰਨਵਾਦ ਹੈਗਾ ਜੋ ਕਰ ਰਹੇ ਹੈਗੇ।
ਹੂੰ। ਕੀ ਕਹੋਗੇ, ਇੱਕ ਪਾਸੇ ਜਿਹੜੇ ਹੈਗੇ ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਆ, ਮੀਆਂ ਬੀਬੀ ਦੀਆਂ ਦੂਰ ਹੋ ਜਾਂਦੇ ਛੋਟੀ ਜਿਹੀ ਗੱਲ ਤੇ, ਹੈ ਨਾ? ਇੱਕ ਪਾਸੇ ਤੁਹਾਡੀ ਜਿਹੜੀ ਪਤਨੀ ਹੈਗੀ, ਉਹਨੇ ਕਿਹਾ ਹੈਗਾ ਕਿ ਮੈਂ ਆਪਣੇ ਘਰ ਵਾਲੇ ਦੀ ਜਿਹੜੀ ਜ਼ਿੰਦਗੀ ਆਪਣਾ ਅੰਗ ਦੇ ਕੇ ਕਰ ਦੂੰਗੀ।
ਧੰਨ ਹੈ ਜੀ ਇਹ ਜੋ ਮੇਰੇ ਨਾਲ ਹੈਗੇ ਹੈਗੇ ਆ, ਖੜ੍ਹੇ ਮੇਰੇ ਬਰਾਬਰ।
ਹੂੰ। ਦੁੱਖ ਹੁੰਦਾ, ਦਿਲ ਦੇ ਵਿੱਚ ਆਉਂਦਾ ਕਿ ਕਦੇ ਮਤਲਬ ਕੀ ਹਾਲਾਤ ਕੀ ਹੋ ਗਏ ਕਿ ਜਿੱਥੇ ਮਤਲਬ ਮੈਂ ਪਰਿਵਾਰ ਦੀ ਪਾਲਣ ਪੋਸ਼ਣ ਕਰਨਾ ਸੀ, ਜ਼ਿੰਮੇਵਾਰੀ ਮੇਰੇ ਸਿਰ 'ਤੇ ਸੀਗੇ, ਅਤੇ ਅੱਜ ਜਿਹੜੀ ਮੇਰੀ ਘਰ ਵਾਲੀ ਜਿਹੜੀ ਆ ਉਹ ਇੰਨਾ ਕੁਛ ਸਹਿ ਰਹੀ ਹੈ ਘਰ।
ਹਾਂਜੀ, ਬਿਲਕੁਲ ਆਉਂਦੀ, ਮਨ 'ਚ ਤਾਂ ਆਉਂਦੀ ਹੈਗੀ ਹਰੇਕ ਅੱਗੇ ਹੁਣ ਮੰਗਣਾ ਪੈਂਦਾ ਹੈਗਾ ਜੀ ਸਾਨੂੰ।
ਹੂੰ। ਹੂੰ। ਕੀ ਹੁਣ ਡਾਕਟਰਸ ਕੋਲੇ ਜਾਂਦੇ ਆ, ਕੀ ਕਹਿੰਦੇ ਕੀ ਹੈ, ਕਦੋਂ ਤੱਕ ਕਰਵਾਉਣ ਦੀ ਕਹਿੰਦੇ ਹੈਗੇ ਕਿ ਅਸੀਂ ਕਰਵਾ ਦਈਏ?
ਉਹ ਤਾਂ ਕਹਿੰਦੇ ਜਲਦੀ ਤੋਂ ਜਲਦੀ ਕਰਵਾਓ।
ਅੱਛਾ।
ਹਾਂਜੀ।
ਹੂੰ। ਤੇ ਫਿਰ ਲੱਗਦਾ ਕਿ ਲੋਕ ਹੈ, ਸੰਸਥਾਵਾਂ ਹੈ ਜਾਂ ਇਸ ਤਰ੍ਹਾਂ ਦੇ ਲੋਕ ਬੜੇ ਹੈਗੇ ਜਿਹੜੇ ਮਦਦਗਾਰ ਜਿਹੜੇ ਬਣਦੇ ਹੈਗੇ, ਮਦਦ ਕਰਦੇ ਆ ਲੋਕਾਂ ਦੀ, ਕਿ ਉਹਨਾਂ ਦਾ ਕਦੇ ਤੁਹਾਡੇ 'ਤੇ ਵੀ ਨਿਗਾਹ ਪਊਗੀ?
ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹੈਗੇ ਜੇ ਕੋਈ ਸਾਡੀ ਮਦਦ ਕਰ ਦੇਵੇ ਤਾਂ, ਨਹੀਂ ਤਾਂ ਚਲੋ ਪਰਮਾਤਮਾ ਜੋ ਕਰੂ ਫਿਰ ਠੀਕ ਹੈ ਜੀ।
ਹੂੰ। ਹੂੰ। ਕ- ਹੋਰ ਕਿ ਗਏ ਸੀ ਕਿਸੇ ਕੋਲੇ, ਅ, ਸਰਕਾਰ ਕੋਲੇ ਜਾਂ ਕਿਸੇ ਅਧਿਕਾਰੀ ਕੋਲੇ ਕਿ ਸਾਡੀ ਮਦਦ ਕੀਤੀ ਜਾਵੇ, ਇਸ ਤਰ੍ਹਾਂ ਦੀ ਗੱਲ?
ਨਹੀਂ ਜੀ, ਸਰਕਾਰ ਕੋਲ ਤਾਂ ਅਸੀਂ ਕਿਸੇ ਕੋਲ ਵੀ ਨਹੀਂ ਗਏ ਹੈਗੇ।
ਅੱਛਾ।
ਬਸ ਇੱਕ ਸੰਸ ਇੱਕ ਦੋ ਸੰਸਥਾ 'ਚ ਗਏ ਹੈਗੇ ਆ, ਬਸ ਉਹ ਕਹਿੰਦੇ ਸੀ ਅਸੀਂ ਦਵਾਈ ਦਵਾ ਸਕਦੇ ਹਾਂ, ਬਾਕੀ ਕਿਡਨੀ ਵਗੈਰਾ ਦਾ ਅਸੀਂ ਨਹੀਂ ਕਰਵਾ ਸਕਦੇ।
ਹੂੰ ਹੂੰ ਹੂੰ
ਹਾਂਜੀ, ਬਸ।
ਤੁਹਾਨੂੰ ਵੀ ਧਿਆਨ ਹੋਣਾ, ਕਿਡਨੀ ਦਿਓਗੇ ਤਾਂ ਤੁਹਾਨੂੰ ਵੀ ਦਿੱਕਤ ਹੈ, ਕੋਈ ਕੰਮ ਨਹੀਂ ਉਸ ਤਰ੍ਹਾਂ ਦਾ ਕਰ ਸਕਦੇ, ਜੇ ਭਾਰਾ ਕੰਮ ਆ ਜਿਹੜਾ ਮਿਹਨਤ ਵਾਲਾ ਕੰਮ ਤੁਸੀਂ ਬਾਅਦ 'ਚ ਕਰ ਸਕਦੇ ਹੋ।
ਸਰ, ਉਹ ਤਾਂ ਬਾਅਦ ਦੀ ਗੱਲ ਹੈਗੀ ਆ, ਬਸ ਇੱਕ ਵਾਰੀ ਇਹੀ ਅਸੀਂ ਚਾਹੁੰਦੇ ਹਾਂ ਵੀ ਇਹ ਠੀਕ ਹੋ ਜਾਣ।
ਹੂੰ
ਹਾਂਜੀ।
ਬੇਟਾ ਕੀ ਕਹਿੰਦਾ ਹੈਗਾ? ਬੇਟਾ ਵੀ ਤਕਲੀਫ 'ਚ ਰਹਿੰਦਾ ਜਾਂ ਪਰੇਸ਼ਾਨ ਰਹਿੰਦਾ ਹੈ?
ਉਹ ਪੜ੍ਹਾਈ 'ਚ ਉਹਦਾ ਵੀ ਮਨ ਨਹੀਂ ਲੱਗਦਾ ਹੈਗਾ, ਉਹ ਵੀ ਆਪਦੇ ਡੈਡੀ ਬਾਰੇ ਜ਼ਿਆਦਾ ਸੋਚਦਾ ਹੈਗਾ।
ਘਰ ਦਾ ਜਿਹੜਾ ਗੁਜ਼ਾਰਾ ਹੁਣ ਕਿਵੇਂ ਚੱਲਦਾ ਹੈ ਕਿ ਲੋਕਾਂ ਤੋਂ ਜਿਹੜਾ ਹੈਗਾ ਇਸੇ ਤਰ੍ਹਾਂ ਮਦਦ ਮੰਗਣ ਜਾਂਦੇ ਹੋ?
ਨਹੀਂ, ਅਸੀਂ ਜ਼ਿਆਦਾ ਤਾਂ ਹੋਸਪਿਟਲ 'ਚ ਹੀ ਰਹਿੰਦੇ ਹਾਂ। ਜਦੋਂ ਇੱਕ ਦੋ ਦਿਨ ਆਉਂਦੇ ਹਾਂ, ਜਿਹੜੇ ਚਾਰ ਭੈਣਾਂ ਭਰਾ ਹੈਗੇ ਆ, ਉਹ ਸਾਨੂੰ ਆਟਾ ਜੋ ਵੀ ਹੁੰਦਾ ਘਰ ਦਾ ਰਾਸ਼ਨ ਲਿਆ ਦਿੰਦੇ ਆ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੋਗੇ ਕਿ ਲੋਕਾਂ ਨੂੰ ਜਾਂ ਸੰਸਥਾਵਾਂ ਨੂੰ? ਕਈ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਲੋਕਾਂ ਦੀ ਤਕਲੀਫ ਦੇ ਵਿੱਚ ਹੈ, ਜਿਹੜੀ ਮਦਦ ਕਰਨ ਵਾਸਤੇ ਅੱਗੇ ਆਉਂਦੇ ਹੈਗੇ, ਕੀ ਕਹੋਗੇ ਉਹਨਾਂ ਨੂੰ?
ਉਹਨਾਂ ਦਾ ਅਸੀਂ ਧੰਨਵਾਦ ਹੀ ਕਰ ਸਕਦੇ ਹਾਂ ਵੀ ਜਿਹੜਾ ਵੀ ਸਾਡੇ ਵਾਸਤੇ ਕੋਈ ਕਰਦਾ ਹੈਗਾ, ਉਹਨਾਂ ਦੀ ਰੱਬ ਉਮਰਾਂ ਲੰਬੀ ਲੰਬੀ ਕਰੇ, ਬਸ ਧੰਨਵਾਦ ਹੀ ਕਰ ਸਕਦੇ ਹਾਂ।
ਸੋ ਇੱਕ ਕਹਾਣੀ ਹੈਗੀ ਪਤੀ ਤੇ ਪਤਨੀ ਦੇ ਇੱਕ ਅਜਿਹੇ ਅਨੋਖੇ ਪਿਆਰ ਦੀ ਮਿਸਾਲ ਹੈ, ਜੋ ਆਪਣੀ ਪਤੀ ਨੂੰ ਬਚਾਉਣ ਵਾਸਤੇ ਆਪਣੀ ਪਤ- ਪਤਨੀ ਜਿਹੜੀ ਹੈ ਉਹ ਆਪਣੀ ਕਿਡਨੀ ਤੱਕ ਜਿਹੜੀ ਹੈ ਦਾਨ ਕਰਨ ਦਾ ਜਿਹੜਾ ਮਨ ਬਣਾ ਕੇ ਬੈਠੀ ਹੈ, ਲੇਕਿਨ ਪੈਸਿਆਂ ਦੀ ਜੋ ਕਮੀ ਹੈਗੀ ਉਹ ਜਿਹੜੀ ਸਾਹਮਣੇ ਆ ਰਹੀ ਹੈ। ਤੇ ਇਹਨਾਂ ਦੀ ਜਿਹੜੀ ਇਹ ਮੰਗ ਹੈਗੀ ਕਿ ਲੋਕ ਇਸ ਤਰ੍ਹਾਂ ਦੇ ਹੈ ਜੋ ਲੋਕਾਂ ਦੀ ਮਦਦ ਕਰਦੇ ਆ, ਉਹਨਾਂ ਦੀ ਬਾਂਹ ਫੜਦੇ ਹੈਗੇ, ਉਹ ਇਸ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਤੱਕ ਜਿਹੜੇ ਪਹੁੰਚਣ, ਉਹਨਾਂ ਦੀ ਮਦਦ ਕਰਨ ਤੇ ਇਸੇ ਤਰ੍ਹਾਂ ਉਹਨਾਂ ਦਾ ਪਿਆਰ ਜਿਹੜਾ ਬਣਿਆ ਰਹੇ ਤੇ ਉਸ ਦਾ ਪਤੀ ਜਿਹੜਾ ਹੈਗਾ ਉਸੇ ਤਰ੍ਹਾਂ ਕੰਮ ਕਰਕੇ ਘਰ ਦਾ ਜਿਹੜਾ ਪਾਲਣ ਪੋਸ਼ਣ ਕਰਨ ਲਈ ਸ਼ੁਰੂ ਹੋਵੇ। ਅਵਤਾਰ ਗਿੱਲ, punjabi lok channel, ਸੀਡ ਫਾਰਮ ਪੱਕਾ, Abohar.